ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘੋ, ਇੱਧਰ ਆਓ, ਚੋਲੇ ਫ੍ਰੀ ਆ ਜੀ, ਦਸਤਾਰਾ ਫ੍ਰੀ ਜੇ, ਕਛਹਿਰੇ ਫ੍ਰੀ ਆ। ਆਓ ਚਰਨ ਪਾਓ, ਆਓ ਸਿੰਘੋ ਚਰਨ ਪਾਓ। ਧੰਨ ਗੁਰੂ ਰਾਮਦਾਸ।
ਸ਼ੁਕਰ ਹੈ ਮਹਾਰਾਜ ਬੜਾ ਚੜ੍ਹਦੀ ਕਲਾ ਰੱਖੇ।
ਧੰਨ ਗੁਰੂ ਰਾਮਦਾਸ। ਆਹ ਦੇ ਦਿਓ, ਆਹ ਦੇ ਦਿਓ ਫਿਰ। ਲੋ ਲੋ ਸਿੰਘੋ।
ਬੜੀ ਸ਼ਾਬਾਸ਼ ਹੈ।
ਧੰਨ ਗੁਰੂ ਰਾਮਦਾਸ ਜੀ ਪਾਤਸ਼ਾਹ ਜੀ। ਬਾਬਾ ਜੀ, ਦਸਤਾਰ ਚਾਹੀਦੀ? ਦਸਤਾਰ, ਦਸਤਾਰ ਕਿਹੜੀ ਕਿ- ਕਿਹੜੀ ਚਾਹੀਦੀ ਹੈ ਦੱਸੋ?
ਇਹ ਕਛਹਿਰੇ ਮਸਤਾਨੇ ਹੋਏ।
ਮਸਤਾਨੇ ਹੋਏ ਹੀ?
ਹਾਂ, ਚੜ੍ਹਦੀ ਕਲਾ।
ਅੱਛਾ। ਠੀਕ ਹੈ, ਮਸਤਾਨੇ ਹੋਏ ਦਸਤਾਰ ਵੇਲਾ।
ਕਰਦਾ ਨਹੀਂ ਘਾਟਾ।
ਬਿਲਕੁਲ ਬਿਲਕੁਲ। ਧੰਨ ਗੁਰੂ ਰਾਮਦਾਸ। ਹਾਂਜੀ।
ਉਹਨੇ ਅੱਜ ਉਹਨੇ ਦਿੱਤੀ ਆਵਾਜ਼ ਵੀ।
ਅੱਛਾ। ਆ ਜਾ ਤੇਰਾ ਹੁਣ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸ਼ੁਕਰ ਸ਼ੁਕਰ ਆ ਮਹਾਰਾਜ ਦਾ। ਚਲੋ ਬਾਬਿਓ, ਚੜ੍ਹਦੀ ਕਲਾ ਜੀ।
ਮਾਨਾ ਵੀ ਬੜੀ ਚੜ੍ਹਦੀ ਕਲਾ ਹਾਂ।
ਖੁਸ਼ ਹੋ?
ਮਹਾਰਾਜ ਬੜਾ ਦਿੱ- ਦਿੱਤਾ ਤੁਹਾਨੂੰ।
ਧੰਨ ਗੁਰੂ ਰਾਮਦਾਸ। ਚਲੋ ਠੀਕ ਹੈ ਸਿੰਘੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਗੁਰੂ ਰਾਮਦਾਸ। ਇਹ ਸਾਡੇ ਸਿੱਖਾਂ ਦੇ ਹਾਲ ਆ। ਬਾਬਾ ਜੀ ਕਹਿੰਦੇ ਕਿ ਚੋਲਾ ਵੀ ਮ- ਮਸਤਾਨਾ ਸੀ ਤੇ ਕਛਹਿਰੇ ਵੀ ਮਸਤਾਨੇ ਸੀ, ਤੇ ਗੁਰੂ ਸਾਹਿਬ ਨੇ ਕਹਿੰਦੇ ਅੱਜ ਆਪ ਆਪਣੇ ਸਿੱਖ ਨੂੰ ਆਵਾਜ਼ ਮਾਰੀ ਆ ਤੇ ਅੱਜ ਆਸਮਾਨ ਦਿੱਤਾ। ਮਾਤਾ ਜੀ, ਇੱਕ ਨਾ ਛੋਟੀ ਜਿਹੀ ਬੇਨਤੀ ਸੀ, ਸ਼੍ਰੀ ਸਾਹਿਬ ਦਾ ਵੱਡਾ ਪਾਓ। ਮਾਤਾ ਜੀ, ਛੋਟੀ ਜਿਹੀ ਬੇਨਤੀ ਹੈ, ਸ਼੍ਰੀ ਸਾਹਿਬ ਵੱਡਾ ਪਾਇਓ। ਹੁਣ ਆਹ ਵੇਖੋ, ਆਹ ਮੈਂ ਇੱਕ ਆਹ ਪਾਇਆ ਜੇ, ਇੱਕ ਮੈਂ ਐਡਾ ਵੱਡਾ ਆਹ ਪਾਇਓ, ਕੋਈ ਵੀ ਭਾਰ ਨਹੀਂ ਹੈਗਾ ਦਾ। ਹਾਂ, ਹੁਣ ਹਾਂ, ਇਹ ਛੋਟਾ ਜਿਹਾ ਪਾਨਾ ਫਿਰ ਇੱਕ ਨਾਮ ਦਾ ਹੀ ਹੁੰਦਾ ਕਿ ਅਸੀਂ ਗੁਰੂ ਵਾਲੇ, ਪਰ ਗੁਰੂ ਵਾਲੇ ਇਸ ਤਰ੍ਹਾਂ ਨਹੀਂ ਬਣਿਆ ਜਾਂਦਾ। ਬੇਨਤੀ ਜੀ ਹਨਾ ਜੀ, ਇੰਨਾ ਕੁ ਸਾਡੀ ਬੇਨਤੀ ਪ੍ਰਮਾਣ ਕਰਿਓ। ਕੀ ਚ- ਚਾਹੀਦਾ ਗੀਤ ਕਛਹਿਰੇ ਚਾਹੀਦੇ ਆ? ਦੇ ਦਿਓ, ਦੇ ਦਿਓ ਮਾ- ਮਾਤਾ ਜੀ। ਤੇ ਆਹ ਗਾਤਰਾ ਵੀ ਇੱਕ ਸਾਡੇ ਵੱਲੋਂ ਲੈ ਕੇ ਜਾਇਓ, ਤੇ ਸ਼੍ਰੀ ਸਾਹਿਬ ਤੁਸੀਂ ਆਪ ਲਿਓ, ਤੇ ਗਾਤਰਾ ਤੇ ਵੱਡਾ ਪਾਣਾ ਮਾਤਾ ਜੀ। ਹੁਣ ਅਸੀਂ ਕਹਿ ਲਓ ਕਿ ਐਂਡ ਦੇ ਟਾਈਮ ਤੇ ਆ ਗਏ ਆ, ਤੇ ਹੁਣ ਤਾਂ ਗੁਰੂ ਵਾਲੇ ਬਣੀਏ। ਠੀਕ ਹੈ ਜੀ। ਹਾਂ ਹਾਂ, ਬਸ ਹਾਂ, ਨਹੀਂ ਪਰ ਹੁਣ ਸ਼੍ਰੀ ਸਾਹਿਬ ਵੱਡਾ ਪਾਣਾ ਜੀ। ਹਾਂ ਪਿਆਰਿਓ, ਗੁਰੂ ਵਾਲੇ ਬਣਿਓ। ਇੰਨਾ ਸੋਹਣਾ ਦਾੜਾ ਵਾ ਤੁਹਾਡਾ ਪ੍ਰਕਾਸ਼, ਐਡੀ ਸੋਹਣੀ ਸੂਰਤ ਆ, ਹੈ ਗੁਰੂ ਵਾਲੇ ਬਣ ਜੀਏ। ਹਾਂ,
ਥੋੜੇ ਜਿਹੇ ਐਬ ਹੈ ਤੇ ਇਸ ਕਰਕੇ ਨਹੀਂ।
ਐਬ ਐਬ ਆਪੇ ਹੀ ਡੱਦ ਨੇ ਮਹਾਰਾਜ ਨੇ ਜਦੋਂ ਤੋਂ ਤੁਸੀਂ ਗੁਰੂ ਵਾਲੇ ਬਣ ਗਏ। ਠੀਕ ਹੈ ਨਾ? ਕੀ ਤੁਹਾਨੂੰ ਚਾਹੀਦਾ? ਦਸਤਾਰ ਚਾਹੀਦੀ ਆ?
ਹਾਂਜੀ।
ਕਿਹੜੀ ਚਾਹੀਦੀ ਦੱਸੋ?
ਇਹ
ਨਹੀਂ ਨਹੀਂ, ਜਿਹੜੀ ਜਿਹੜਾ ਰੰਗ ਤੁਹਾਨੂੰ ਹੈਗਾ ਪਸੰਦ ਸਿੰਘੋ, ਪਰ ਸਾਡੀ ਬੇਨਤੀ ਆ ਗੁਰੂ ਵਾਲੇ ਬਣਿਓ। ਠੀਕ ਆ ਜੀ, ਲੈ ਲਓ।
ਮੈਂ ਹੈਗਾ ਬਾਈ, ਪਹਿਲਾਂ ਮੈਂ ਮੋਨਾ ਮੋਨਾ ਹੈ।
ਅੱਛਾ, ਹੁਣ ਫਰਕ ਪੈ ਗਿਆ ਨਾ। ਚਲੋ ਲੋ, ਹੁਣ ਦੱਸੋ ਕਿਹੜੀ ਤੁਹਾਨੂੰ ਦਸਤਾਰ ਚਾਹੀਦੀ? ਨਹੀਂ ਦੱਸੋ ਜਿਹੜੀ ਤੁਹਾਨੂੰ ਪਸੰਦ ਆ, ਕਿਹੜੀ ਚਾਹੀਦੀ ਹੈ? ਲਓ ਜੀ ਲਓ, ਜਿਹੜੀ ਤੁਹਾਨੂੰ ਚਾਹੀਦੀ ਆ ਲੈ, ਆ ਚਾਹੀਦੀ ਹੈ, ਦੇ ਦਿਓ ਮਤ, ਦੇ ਦਿਓ ਉਹਨੂੰ। ਲਓ ਜੀ ਲਓ ਪਿਆਰਿਓ, ਧੰਨ ਗੁਰੂ ਰਾਮਦਾਸ। ਤਾਰ ਲਓ ਜੀ ਸਿੰਘੋ।
ਚਲੋ ਵਾਹਿਗੁਰੂ।
ਆਜੋ ਆਜੋ ਪਿਆਰਿਓ ਆਜੋ। ਸੇਵਾ ਕੋਈ ਵੀ ਪੈਸਾ ਨਹੀਂ, ਫ੍ਰੀ ਆ ਜੀ ਬਾਬਿਓ। ਹਾਂਜੀ ਬਾਬਾ ਜੀ, ਆ ਲੈਣੀ ਹੈ? ਲੈ ਲਓ, ਲੈ ਲਓ ਆਪ ਜੀ, ਲੈ ਲਓ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਲਓ ਸਿੰਘੋ, ਧੰਨ ਗੁਰੂ ਰਾਮਦਾਸ। ਤੇ ਕੋਈ ਦਸਤਾਰ ਸਿੰਘੋ ਦੱਸੋ ਕਿਹੜੀ, ਰੰਗ ਵੇਖੋ ਤੁਸੀਂ ਕਿਹੜਾ, ਤੁਹਾਡੀ ਮਰਜ਼ੀ ਦਾ ਰੰਗ। ਨਹੀਂ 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 ਨਹੀਂ, ਤੁਹਾਡੀ ਮਰਜ਼ੀ ਦਾ ਰੰਗ ਸਿੰਘੋ। ਲਓ ਫਿਰ ਤੁਸੀਂ ਆਹ ਲੈ ਕੇ ਜਾਓ ਬਾਬਿਓ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਉਹ ਸਾਹਮਣੇ ਟੈਂਟ ਲੱਗਾ ਆਪਣਾ ਜੀ, ਦਸਤਾਰਾਂ ਫ੍ਰੀ ਜੇ, ਗਾਤਰੇ ਫ੍ਰੀ ਜੇ, ਕਸ਼ਹਿਰੇ ਫ੍ਰੀ ਜੇ, ਕੋਈ ਵੀ ਪੈਸਾ ਨਹੀਂ। ਸਿੰਘੋ, ਸੇਵਾ ਦਾ ਮਾਨ ਬਖਸ਼ੋ, ਅੰਦਰ ਮਾਲ ਅੰਦਰ ਆਪਣਾ ਹੋ ਜਾਓ ਤੇ ਦਸਤਾਰਾਂ ਲੈ ਕੇ ਜਾਓ ਸੋਹਣੀਆਂ। ਅੱਜ ਵਿਸਾਖੀ ਆ, ਗੁਰੂ ਸਾਹਿਬ ਦੇ ਹੁਕਮਾਂ 'ਚ ਦਸਤਾਰਾਂ ਲੈ ਕੇ ਜਾਓ। ਠੀਕ ਹੈ ਪਿਆਰੇ, ਫ੍ਰੀ ਆ, ਕੋਈ ਵੀ ਪੈਸਾ ਨਹੀਂ, ਕਸ਼ਹਿਰੇ ਵੀ ਫ੍ਰੀ ਆ। ਉਹ ਸਾਹਮਣੇ ਹੈਗਾ ਟੈਂਟ, ਚਲੇ ਜਾਓ, ਧਿਆਨ ਨਾਲ ਪਿੱਛੇ ਵੇਖ ਕੇ ਜਾਇਓ। ਹੈਂ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸਿੱਖੋ, ਦਸਤਾਰ ਚਾਹੀਦੀ ਹੈ? ਲੋ ਲੋ ਪਿਆਰੋ, ਜਿਹੜੀ ਤੁਹਾਨੂੰ ਆ ਗਈ ਹੈ ਪਸੰਦ ਲੈ ਲਓ। ਨੀਲੀ ਚਾਹੀਦੀ ਹੈ? ਦਿਓ ਸਿੰਘੋ।
ਕਿੱਥੋਂ ਆਏ ਜੀ?
ਮੈਂ ਜੀ ਸੁ- ਆਪਣਾ ਇੱਥੋਂ ਹੀ ਅੰਮ੍ਰਿਤਸਰ ਦਾ ਹੀ ਆ, ਨਿਰਵੈਰ ਸਿੰਘ ਨਾਮ ਮੇਰਾ।
ਉਹ ਵਾਹਿ ਖਾਲਸਾ ਬਾਬਾ ਜੀ, ਬਾਬਾ ਜੀ, ਮੈਂ ਤੁਹਾਡਾ ਹਾਂਜੀ ਬਾਬਾ
Nirvair Sian, ਵਾਹਿ ਖਾਲਸਾ, ਵਾਹਿਗੁਰੂ ਫਤਿਹ ਜੀ। ਆਪਾਂ ਪਛਾਣ ਲਿਆ ਜੀ, ਜਿਹੜੀ ਕਹਿੰਦਾ ਸਵਾਸ ਸਵਾਸ ਗੁਰੂ ਰਾਮਦਾਸ, ਉਹੀ ਆ ਜੀ ਮੈਂ।
ਬਾਬਾ ਜੀ।
ਬਾਕੀ ਕੌਮ ਦਾ ਹਾਲ ਅਸੀਂ ਇਸ ਤਰ੍ਹਾਂ ਦੇਖਦੇ ਆ, ਰੋਜ਼ ਹੀ ਮਿਲਦੇ ਆ ਸਿੰਘਾਂ ਨੂੰ, ਤਾਂ ਕਰਕੇ ਅਸੀਂ ਅੱਜ ਕੀ ਆਹ ਵਾਲਾ ਉਪਰਾਲਾ ਕੀਤਾ।
ਮੈਂ ਵੀ ਬਾਬਾ ਜੀ ਫੋਲੋ ਕਰਦਾ ਤੁਹਾਡੀ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਪਿਆਰਿਓ।
ਖਾਲਸਾ।
ਠੀਕ ਹੈ ਪਿਆਰਿਓ, ਠੀਕ ਹੈ ਜੀ, ਠੀਕ ਹੈ।
ਮੈਂ ਵੀ ਫੋਲੋ ਕਰਦਾ ਤੁਹਾਨੂੰ, ਮੈਂ ਬਹੁਤ ਜ਼ਿਆਦਾ।
ਤੁਹਾਡਾ ਗੁਰੂ ਬੜਾ ਬੇਅੰਤ ਹੈ, ਗੁਰੂ ਰਾਮਦਾਸ।
ਨਹੀਂ ਨਹੀਂ, ਹੁਣ ਤੇ ਅਸੀਂ ਆਪਣਾ ਕੰਮ ਖੋਲਿਆ।
ਤੁਸੀਂ ਤੁਸੀਂ ਤੁਹਾਡਾ ਗੁਰੂ ਬੜਾ ਬੇਅੰਤ ਹੈ, ਗੁਰੂ ਰਾਮਦਾਸ ਪਾਤਸ਼ਾਹ।
ਮਿਹਰ।
ਵਾਹਿ ਖਾਲਸਾ, ਵਾਹਿ ਫਤਿਹ। ਬਹੁਤ ਬਹੁਤ ਧੰਨਵਾਦ ਸਿੰਘੋ, ਬਹੁਤ ਬਹੁਤ ਧੰਨਵਾਦ ਜੀ। ਇਹ ਕੜਿਆਂ ਦੀ ਸੇਵਾ ਜੀ, ਧੰਨ ਆਹ ਦੇਖ ਲਓ ਖਾਲਸਾ ਜੀ, ਅਸੀਂ ਕੌਣ ਕੌਣ ਹੁੰਦੇ ਆ ਕਰਨ ਵਾਲੇ, ਅਸੀਂ ਕੌਣ ਹੁੰਦੇ ਆ?
ਇਹ ਮੇਰੇ ਕੋਲ ਮੋਬਾਈਲ ਗਵਾਚ ਗਿਆ ਸੀ ਤੇ ਉਹ ਮੈਂ ਇਹ ਵੀਡੀਓ ਤੁਹਾਡੀ ਵੀਡੀਓ ਸਾਰੀਆਂ ਵੇਖਦਾ।
ਧੰਨ ਗੁਰੂ ਰਾਮਦਾਸ। ਠੀਕ ਹੈ, ਤੁਹਾਡੀ ਫੈਕਟਰੀ।
ਇਹੋ ਜਿਹਾ ਕਦੇ ਲਾਉਂਦੇ ਹੁੰਦੇ ਨਾ ਕਰ ਤੇ ਕਿਰਪਾ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਦੇਖ ਲਓ ਅਸੀਂ ਵਾਹਿ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਜੀ ਪਿਆਰੇ, ਧੰਨਵਾਦ, ਧੰਨਵਾਦ ਪਿਆਰੇ, ਧੰਨਵਾਦ ਜੀ, ਸ਼ੁਕਰਾਨਾ ਜੀ।
ਖਾਲਸਾ ਜੀ, ਤੁਹਾਡਾ ਬਹੁਤ ਵੱਡਾ ਫੈਨ ਮੈਂ। ਫੇਸਬੁੱਕ ਤੇ ਵੇਖੀਦਾ ਲਾਈਵ, ਤੇ ਅੱਜ ਤੁਹਾਡੇ ਦਰਸ਼ਨ ਹੋਏ ਆ।
ਜੀ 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 ਨਹੀਂ ਨਹੀਂ, ਧੰਨਵਾਦ ਪਿਆਰੇ, ਧੰਨਵਾਦ ਜੀ।
ਚੱਬੇ ਤੋਂ ਹਿੰਦੂ ਫੈਮਿਲੀ ਨੂੰ ਬਿਲੋਂਗ ਕਰਦਾ, ਪਰ ਮੈਂ ਨਹੀਂ ਨਹੀਂ ਘਰੇ ਮੈਂ ਤੁਹਾਡਾ ਬਹੁਤ ਵੱਡਾ ਤੁਹਾਡਾ
ਅੱਛਾ ਜੀ, ਠੀਕ ਹੈ। ਨਹੀਂ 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 ਭਾਜੀ, ਕੋਈ ਗੱਲ ਨਹੀਂ, ਸਾਡੇ ਤੁਸੀਂ ਭਰਾ ਹੋ। ਨਹੀਂ, ਧੰਨਵਾਦ ਪਿਆਰਿਓ ਆਪ ਜੀ ਦੇ ਪਿਆਰ ਦਾ, ਸ਼ੁਕਰਾਨਾ ਜੀ ਆਪ ਜੀ ਦਾ। ਤੇ ਬਾਕੀ ਆਹ ਦੇਖ ਲਓ ਭਾਜੀ, ਤੁਹਾਨੂੰ ਕਿਵੇਂ ਪਤਾ ਲੱਗ ਲੱਗਾ ਇੰਨੇ ਕੜੇ ਲੈ ਕੇ ਭੇਟਾ ਕਰਦੇ ਜੇ?
ਬਾਬਾ ਜੀ,
ਨਹੀਂ ਨਹੀਂ, ਮਾਇਆ ਨਹੀਂ, ਗੱਲ ਬੇਨਤੀ ਸੁਣੋ, ਮਾਇਆ ਨਹੀਂ, ਮਾਇਆ ਨਹੀਂ ਜੇ ਚਾਹੀਦੀ, ਆਪ ਜੀ ਦਾ ਪਿਆਰ।
ਕਿੱਦਾਂ ਕਰ ਸਕਦੇ ਸੇਵਾ?
ਨਹੀਂ, ਆਪ ਜੀ ਦਾ ਪਿਆਰ ਬਸ, ਆਪ ਜੀ ਨੇ ਦਰਸ਼ਨ ਅ, ਦੇ ਤੇ ਬਸ ਬਹੁਤ ਹੈ ਜੀ ਵੀਰ ਜੀ, ਸ਼ੁਕਰ ਹੈ ਗੁਰੂ ਰਾਮਦਾਸ ਆਪ ਜੀ।
ਨਾਲ ਕਰ ਸਕਦੇ ਆ।
ਨਹੀਂ ਨਹੀਂ ਪਿਆਰਿਓ, ਕੋਈ ਗੱਲ ਨਹੀਂ, ਲੋੜ ਪੈਗੀ ਮੈਂ ਫੇਸਬੁੱਕ ਤੇ ਪਾਉਂਗਾ, ਕਿਤੇ ਵੀ ਲੋੜ ਪਈ ਤਾਂ।
ਹਾਂਜੀ, ਠੀਕ ਹੈ, ਚੱਬਾ ਮੇਰਾ ਪਿੰਡ ਹੈ ਜੀ।
ਠੀਕ ਹੈ ਪਿਆਰੇ, ਵਾਹਿ ਖਾਲਸਾ। ਠੀਕ ਹੈ ਵੀਰ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ।